ਹੁਣ ਉਹ ਦਿਨ ਗਏ ਜਦੋਂ ਪ੍ਰਧਾਨ ਕਹੇ ਕਿ ਚਿੜੀ ਉੱਡ ਤਾਂ ਉੱਡ ਜਾਂਦੀ ਸੀ, ਤੇ ਹੁਣ ਫਿਰ ਤੋਂ ਦੱਸ ਦਈਏ ਕਿ ਇਹ ਬਿਆਨ ਗਿਆਨੀ ਹਰਪ੍ਰੀਤ ਨੇ ਦਿੱਤੇ ਨੇ ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਲਲਕਾਰਿਆ ਜਾ ਰਿਹਾ ਹੈ ਤੇ ਉੱਥੇ ਹੀ ਉਹਨਾਂ ਨੂੰ ਪ੍ਰਧਾਨਗੀ ਦਿੱਤੀ ਗਈ ਹੈ ਤੇ ਜਿਸ ਦੇ ਤਹਿਤ ਪ੍ਰਧਾਨ ਬਣਨ ਤੋਂ ਬਾਅਦ ਵੀ ਜਿਹੜਾ ਕਿ ਗਿਆਨੀ ਹਰਪ੍ਰੀਤ ਸਿੰਘ ਬਾਦਲ ਧੜੇ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ 2 ਦਸੰਬਰ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ, ਬਾਕੀ ਧੜੇ ਨੇ ਚੁੱਲ੍ਹੇ ਸਮੇਟ ਕੇ ਜਿਹੜਾ ਕਿ ਸਾਰੇ ਹੁਕਮਾਂ ਦੇ ਤਹਿਤ ਹੀ ਕੰਮ ਕੀਤਾ, ਪਰੰਤੂ ਬਾਦਲ ਧੜਾ ਜਿਹੜਾ ਕਿ ਭਗੌੜਾ ਹੋਇਆ ਤੇ ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਕਿ ਬਾਦਲ ਧੜੇ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਦੇ ਤਹਿਤ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਕਿ ਇੱਕ ਵਾਰ ਫਿਰ ਤੋਂ ਜਿਹੜਾ ਕਿ ਪਲਟਵਾਰ ਕੀਤਾ ਹੈ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਤਾਂ ਸਿਰਫ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤਖਤ ਦੇ ਉੱਤੇ ਅੱਜ ਨਤਮਸਤਕ ਹੋਣ ਵਾਸਤੇ ਹੀ ਆਏ ਹਾਂ, ਹੋਰ ਕੋਈ ਏਜੰਡਾ ਨਹੀਂ ਹੈ। ਕਿਉਂਕਿ ਸਿੱਖ ਜਦੋਂ ਵੀ ਕੋਈ ਸੇਵਾ ਆਰੰਭ ਕਰਦਾ ਹੈ ਤੇ ਸਤਿਗੁਰੂ ਦਾ ਆਸ਼ੀਰਵਾਦ ਲੈਣਾ, ਸਤਿਗੁਰੂ ਅੱਗੇ ਬੇਨਤੀ ਕਰਨੀ, ਇਹ ਸਿੱਖ ਦਾ ਮੁੱਢਲਾ ਫਰਜ਼ ਹੁੰਦਾ ਹੈ। ਤੇ ਅਸੀਂ ਉਹੀ ਫਰਜ਼ ਅਦਾ ਕਰਨ ਵਾਸਤੇ ਅੱਜ ਆਪਣੇ ਸਾਥੀਆਂ ਦੇ ਸਹਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਪਹੁੰਚੇ ਹਾਂ। ਬੇਅੰਤ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਵਾਸਤੇ ਨਾਲ ਆਈਆਂ ਨੇ। ਮੈਂ ਜਿੱਥੇ ਗੁਰੂ ਪਾਤਸ਼ਾਹ ਜੀ ਦਾ ਕੋਟ-ਕੋਟ ਧੰਨਵਾਦ ਕਰਦਾ, ਉੱਥੇ ਸਮੂਹ ਸੰਗਤ ਦਾ ਜਿਹੜੀ ਅੱਜ ਇੱਥੇ ਹਾਜ਼ਰ ਹੈ, ਮੈਂ ਉਹਨਾਂ ਦਾ ਵੀ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ।
ਪ੍ਰਧਾਨ ਜੀ, ਅੱਜ ਡਿਫਰੈਂਟ ਰੋਲ ਦੇ ਪਹਿਲਾਂ ਤੁਹਾਡੇ ਜਿਹੜੇ ਵਿਰੋਧੀ ਨੇ
ਚੁੱਲ੍ਹਾ ਤਾਂ ਸਮੇਟ ਲਿਆ ਸੀ ਜੀ, ਬਾਗੀ ਧੜੇ ਨੇ 2 ਦਸੰਬਰ ਦੀ ਸ਼ਾਮ ਨੂੰ ਚੁੱਲ੍ਹਾ ਸਮੇਟ ਲਿਆ ਸੀ। ਇਹਨਾਂ ਨੇ ਉਹਨਾਂ ਨੂੰ ਗਲ ਦੇ ਨਾਲ ਨਹੀਂ ਲਾਇਆ, ਇਹ ਸਗੋਂ ਭਗੌੜੇ ਹੋ ਗਏ। 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਉਹਦੇ ਤੋਂ ਵੀ ਭਗੌੜੇ ਹੋ ਗਏ। ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ ਵੀ ਸਾਨੂੰ ਇਹ ਗਲ ਦੇ ਨਾਲ ਲਾਉਣਗੇ, ਤੇ ਉਹਨਾਂ ਨੂੰ ਵੀ ਇਹਨਾਂ ਨੇ ਗਲ ਦੇ ਨਾਲ ਨਹੀਂ ਲਾਇਆ। ਸੋ ਇਹ ਆਪਣਾ ਚੁੱਲ੍ਹਾ ਚੱਕ ਕੇ ਭੱਜੇ ਨੇ। ਇਸ ਕਰਕੇ ਜਿਹੜਾ ਹੈਗਾ ਇਹੀ ਭਗੌੜੇ ਨੇ।
ਪੰਜਾਬ ਸਰਕਾਰ ਦੇ ਕੋਲੋਂ 800 ਕਰੋੜ ਰੁਪਈਆ ਸੈਂਟਰ ਨੇ ਵਾਪਸ ਲੈ ਲਿਆ ਜੀ, ਸੜਕਾਂ ਬਣਾਉਣ ਲਈ ਪੈਸੇ ਆਏ ਸੀਗੇ, ਕੀ ਕਹਿਣਾ ਚਾਹੁੰਦੇ?
ਇਹ ਸਰਕਾਰ ਦੀ ਨਲਾਇਕੀ ਹੈ ਜੀ ਕਿ ਪੈਸਾ ਸੈਂਟਰ ਦਾ ਆਇਆ, ਡਿਵੈਲਪਮੈਂਟ ਵਾਸਤੇ ਆਇਆ ਤੇ ਉਹਨੂੰ ਖਰਚ ਕਰਨ ਦੇ ਲਈ ਕੋਈ ਪਾਲਿਸੀ, ਕੋਈ ਵਿਧੀ ਵਿਧਾਨ ਹੀ ਜਿਹੜਾ ਉਹ ਅਖਤਿਆਰ ਨਹੀਂ ਕਰ ਸਕੀ ਤੇ ਪੈਸਾ ਵਾਪਸ ਹੋ ਗਿਆ। ਮੈਂ ਸਮਝਦਾ ਪੰਜਾਬ ਨੂੰ ਵੱਡਾ ਘਾਟਾ ਪਿਆ ਜੀ, ਸਿਰਫ ਤੇ ਸਿਰਫ ਸਰਕਾਰ ਦੀ ਅਣਗਹਿਲੀ ਕਾਰਨ।
ਪ੍ਰਧਾਨ ਜੀ, ਤੁਸੀਂ ਕੀ ਲੜਨਾ ਫਿਰ ਪੋਲਿਟਿਕਸ ਕਿੱਦਾਂ?
ਪੋਲੀਟੀਸ਼ੀਅਨ ਹੁੰਦਾ ਹੈ, ਇਲੈਕਸ਼ਨ ਲੜਾਉਣ ਵਾਲਾ ਵੀ ਪੋਲੀਟੀਸ਼ੀਅਨ ਹੁੰਦਾ ਹੈ ਜੀ।
ਤੇ ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਲੇਕਿਨ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਤਾਲੇ ਲਗਾ ਦਿੱਤੇ ਗਏ ਆ, ਤੇ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਚਲੋ ਜੀ, ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਆਏ ਹਾਂ, ਵਾਸਤੇ ਆਏ ਹਾਂ। ਇਹ ਮੇਰੇ ਖਿਆਲ ਮੁਲਾਜ਼ਮਾਂ ਦਾ ਤਾਂ ਵਿਚਾਰਿਆਂ ਦਾ ਕੋਈ ਦੋਸ਼ ਨਹੀਂ ਹੈ, ਕਿਉਂਕਿ ਮੁਲਾਜ਼ਮ ਤਾਂ ਮੁਲਾਜ਼ਮ ਹੈ, ਪਰ ਜਿਨ੍ਹਾਂ ਨੇ ਤਾਲੇ ਲਾਏ ਨੇ ਤੇ ਮੈਂ ਸਮਝਦਾ ਜੇ ਉਹਨਾਂ ਦਾ ਵੱਸ ਚੱਲਦਾ ਤਾਂ ਸ਼ਾਇਦ ਉਹ ਸਾਨੂੰ ਮੱਥਾ ਵੀ ਨਾ ਟੇਕਣ ਦਿੰਦੇ। ਇਸ ਕਰਕੇ ਕੋਈ ਗੱਲ ਨਹੀਂ, ਉਹਨਾਂ ਦਾ ਧੰਨਵਾਦ ਜੀ।
ਭਾਈ ਅੰਮ੍ਰਿਤਪਾਲ ਦੀ
ਚੋਣਾਂ ਕਿਹੜੀਆਂ ਲੜੀਆਂ ਜਾਣਗੀਆਂ? ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ ਜਾਂ ਵਿਧਾਨ ਸਭਾ ਦੀਆਂ ਚੋਣਾਂ, ਪਹਿਲੀਆਂ ਚੋਣਾਂ ਹੋਣਗੀਆਂ ਤੁਹਾਡੇ ਪਾਰਟੀ?
ਉਹ ਪਾਰਟੀ ਦਾ ਜਦੋਂ ਢਾਂਚਾ ਹੋ ਜਾਏਗਾ, ਵਿਕਸਿਤ ਹੋ ਜਾਏਗਾ 15-20 ਦਿਨਾਂ ਮਹੀਨੇ ਦੇ ਅੰਦਰ, ਤੇ ਉਦੋਂ ਫਿਰ ਪਾਰਟੀ ਪਲੇਟਫਾਰਮ ਤੇ ਇਹਦੇ ਤੇ ਵਿਚਾਰ ਹੋਊਗੀ।
ਕਮੇਟੀ ਦੇ ਵੀ ਬੰਦੇ ਕੁਝ ਤੁਹਾਡੇ ਨਾਲ ਨਹੀਂ ਹੈ, ਉਹ ਕੀ ਕਾਰਨ ਹੈ? ਚੰਡੀਗੜ੍ਹ ਦੀ
ਨਹੀਂ, ਜ਼ਰੂਰੀ ਨਹੀਂ ਹੈ ਕਿ ਸਾਰੇ ਲੀਡਰ ਜਿਹੜੇ ਆ ਨਾਲ ਹੋਣ, ਬਹੁਤ ਸਾਰੇ ਨਾਲ ਨਹੀਂ ਹੈ। ਚੰਡੀਗੜ੍ਹ ਅਸੀਂ ਮੀਟਿੰਗ ਦੇ ਵਿੱਚ ਸੀ, ਉੱਥੇ ਸਾਰੇ ਸੀ, ਇੱਥੇ ਕੁਝ ਕੁ ਆਏ ਆ, ਕਈ ਰੁਝੇਵੇਂ ਵੀ ਹੁੰਦੇ ਆ।
ਪਰਿਵਾਰ ਦੇ ਵੈਸੇ ਹੀ।
ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਹਜੂਰ ਸਾਹਿਬ, ਤਖਤ ਸ਼੍ਰੀ ਪਟਨਾ ਸਾਹਿਬ, ਜਿੱਥੇ ਵੀ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਤਾਂ ਤਖਤਾਂ ਦੇ ਉੱਤੇ ਜਾਣਾ।
ਸੰਗਤ ਲਗਾਤਾਰ ਜੁੜ ਰਹੀ ਹੈ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਾਨੂੰ ਵੱਡਾ ਹੁੰਗਾਰਾ ਮਿਲ ਰਿਹਾ, ਸਿੱਖ ਸੰਗਤ ਔਰ ਪੰਜਾਬ ਦੇ ਲੋਕਾਂ ਦਾ ਵੱਡਾ ਸਾਥ ਜਿਹੜਾ ਸਾਨੂੰ ਮਿਲ ਰਿਹਾ ਹੈਗਾ ਤੇ ਇਹ ਖੁਸ਼ੀ ਵਾਲੀ ਗੱਲ ਹੈ ਜੀ।
ਸਿੰਘ ਸਾਹਿਬ ਜੀ, ਹੁਣ ਤੁਸੀਂ ਧਾਰਮਿਕ ਖੇਤਰ
ਉਹਦੀ ਰੋਸ਼ਨੀ ਦੇ ਵਿੱਚ ਹੀ ਅਸੀਂ ਜਿਹੜਾ ਅੱਜ ਇੱਕ ਕਮੇਟੀ ਬਣਾਈ ਹੈ, ਵਿਜ਼ਨਰੀ ਏਜੰਡਾ ਜਿਹੜਾ ਹੈਗਾ, ਸਾਡੇ ਜਿਹੜਾ ਵਿਜ਼ਨ ਕੀ ਹੋਏਗਾ ਉਹ ਤਿਆਰ ਕਰੇਗੀ।
ਭਾਈ ਅੰਮ੍ਰਿਤਪਾਲ ਦੀ ਪਾਰਟੀ ਨਾਲ
ਅਸੀਂ ਸਾਰਿਆਂ ਨਾਲ ਹੀ ਗੱਲਬਾਤ ਕਰਾਂਗੇ, ਸਾਰਿਆਂ ਦੇ ਨਾਲ ਹੀ ਮਿਲ ਕੇ ਚੱਲਾਂਗੇ।
ਸੂਬਾ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ 3.5 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਕਾਰਗੁਜ਼ਾਰੀ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਉਸ ਕਾਰਗੁਜ਼ਾਰੀ ਨੇ ਪੰਜਾਬੀਆਂ ਨੂੰ ਨਿਰਾਸ਼ ਕੀਤਾ ਜੀ।
ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਤੁਹਾਡਾ ਜਿਹੜਾ ਇਹ ਏਜੰਡੇ ਦੇ ਉੱਪਰ ਰਹੇਗਾ ਜੀ ਮੁੱਦਾ?
ਬਿਲਕੁਲ, ਬਿਲਕੁਲ, ਬਿਲਕੁਲ। ਇਹ ਤਾਂ ਪੰਥ ਦੇ ਮਸਲੇ ਨੇ, ਕੌਮ ਦੇ ਮਸਲੇ ਨੇ, ਇਹ ਤਾਂ ਸਾਡੀ ਪ੍ਰਾਇਓਰਟੀ ਨੇ ਜੀ।
ਪੰਜਾਬ ਦੇ ਬਹੁਤ ਸਾਰੇ ਮਸਲੇ, ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਭਾਸ਼ਾ ਨੂੰ ਲਾਗੂ ਕਰਨ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਕੇਂਦਰ ਦੇ ਨਾਲ ਸਿੱਧੇ ਤੌਰ ਤੇ ਲਿੰਕ ਹੈ। ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਭਾਜਪਾ ਦੇ ਨਾਲ ਵੀ ਜੇ ਭਾਜਪਾ ਹੱਥ ਅੱਗੇ ਵਧਾਉਂਦੀ ਹੈ ਤਾਂ ਸਮਝੌਤਾ ਕੀਤਾ ਜਾ ਸਕਦਾ?
ਦੇਖੋ, ਪਹਿਲਾ ਗੱਲ ਤਾਂ ਇਹ ਕਿ ਸਾਡੀ ਪਾਰਟੀ ਦਾ ਜਿਹੜਾ ਢਾਂਚਾ ਜਿਹੜਾ ਹੈ ਉਹ ਮਹੀਨੇ ਖੰਡ ਦੇ ਵਿੱਚ ਵਿਕਸਿਤ ਹੋ ਜਾਊਗਾ, ਪਾਰਟੀ ਦਾ ਪਲੇਟਫਾਰਮ ਤਿਆਰ ਹੋ ਜਾਊਗਾ। ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਜਿਹੜਾ ਸਾਰੀ ਗੱਲਬਾਤ ਜਿਹੜੀ ਆ ਕਰਾਂਗੇ।
ਰੂਲ ਆਊਟ ਨਹੀਂ ਕੀਤਾ?
ਸਾਡੇ ਲਈ ਕਿਉਂਕਿ ਉਹ ਜ਼ਮਾਨਾ ਲੱਦ ਗਿਆ ਕਿ ਪ੍ਰਧਾਨ ਨੇ ਕਹਿਤਾ ਚਿੜੀ ਉੱਡ ਤੇ ਉੱਡ ਗਈ ਤੇ ਪ੍ਰਧਾਨ ਨੇ ਕਹਿਤਾ ਚਿੜੀ ਬਹਿ ਜਾ ਤੇ ਬਹਿ ਗਈ। ਹੁਣ ਤਾਂ ਡੈਮੋਕ੍ਰੈਟਿਕ ਢੰਗ ਦੇ ਨਾਲ ਹੀ ਇਹ ਪਾਰਟੀ ਚੱਲੂਗੀ।
ਪਾਰਟੀ ਬਹੁਤ ਸੰਮਤੀ ਨਾਲ ਕਹਿੰਦੀ ਕਿ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ, ਉਹਦੇ ਲਈ ਰੈਡੀ ਹੋਵੋਗੇ?
ਦੇਖੋ, ਸਾਡੇ ਲਈ ਪੰਜਾਬ ਦੇ ਮੁੱਦੇ ਜਿਹੜੇ ਨੇ ਉਹ ਬੜੇ ਅਹਿਮ ਹੈ।
ਤੁਹਾਡਾ ਨਿੱਜੀ ਤੌਰ ਤੇ ਕਿਉਂਕਿ
ਇਸ ਲਈ ਕਦੇ ਵੀ ਅਸੀਂ ਸਮਝੌਤਾ ਨਹੀਂ ਕਰਾਂਗੇ ਵੀ ਸਾਡੀ ਧੀ ਨੂੰ ਮਿਨਿਸਟਰ ਬਣਾ ਦਿਓ, ਸਾਡੀ ਨੂੰਹ ਨੂੰ ਮਿਨਿਸਟਰ ਬਣਾ ਦਿਓ, ਸਾਡੇ ਪੁੱਤ ਨੂੰ ਮਿਨਿਸਟਰ ਬਣਾ ਦਿਓ। ਇਸ ਮਿਨਿਸਟਰੀ ਦੇ ਕਾਰਨ ਅਸੀਂ ਕਿਸੇ ਪਾਰਟੀ ਦੇ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਜਿਹੜੀ ਪਾਰਟੀ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਸਾਡੇ ਨਾਲ ਗੱਲਬਾਤ ਕਰੇਗੀ, ਫਿਰ ਅਸੀਂ ਵਿਚਾਰ ਕਰਾਂਗੇ।
ਜੇ ਕਾਂਗਰਸ ਇਹਨਾਂ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੀ ਤਾਂ ਕਾਂਗਰਸ ਨਾਲ ਵੀ ਇਹ ਜਿਹੜਾ ਦਰਵਾਜ਼ਾ ਖੁੱਲ੍ਹਾ ਰਹੇਗਾ?
ਕਾਂਗਰਸ ਨੇ ਤਾਂ ਇਹ ਸਾਰੇ ਮਸਲੇ ਪੈਦਾ ਕੀਤੇ ਨੇ ਜੀ। ਪਾਣੀਆਂ ਦਾ ਮਸਲਾ ਕਾਂਗਰਸ ਨੇ ਉਭਾਰਿਆ, ਪਾਣੀ ਖੋਹੇ ਕਿਹਨੇ ਹੈ? ਕਾਂਗਰਸ ਸਰਕਾਰਾਂ ਨੇ ਖੋਹੇ ਨੇ। ਭਾਸ਼ਾ ਬੋਲਦੇ ਇਲਾਕੇ ਖੋਹੇ ਕਿਹਨੇ ਨੇ? ਕਾਂਗਰਸ ਨੇ ਖੋਹੇ ਨੇ। ਚੰਡੀਗੜ੍ਹ ਕਿਹਨੇ ਖੋਹਿਆ? ਕਾਂਗਰਸ ਨੇ ਖੋਹਿਆ। ਤੇ ਜਿਹਨੇ ਖੋਹਿਆ ਉਹ ਸਾਨੂੰ ਕਿੱਥੋਂ ਦੇ ਦੇਗੀ?